ਆਹ ਸਵਰਗ ਆ ਪੰਜਾਬ, ਸਵਰਗ ਮੰਨਦੇ ਹੋ ਇਹ ਗੱਲ ਬਾਈ?
ਹਾਂ,
ਇਹ ਸਵਰਗ ਆ, ਜਿੱਥੇ ਮਰਜ਼ੀ ਚਲੇ ਜਾਓ। ਹੁਣ ਬਾਹਰ ਵੀ ਆਪਣੇ ਬੰਦੇ ਤੁਸੀਂ ਬੈਠੇ ਵੇਖੀ ਜਾਂਦੇ ਆ, ਤੇ ਜ਼ਰੂਰ ਕਮੈਂਟ ਕਰਿਓ। ਹੈ ਤਾਂ ਚਲੋ ਹਨਾ ਸਾਰੇ ਹੀ ਗਏ ਆ, ਸਾਡਾ ਵੀ ਜੀ ਕਰਦਾ, ਸਾਰਿਆਂ ਦਾ ਜੀ ਕਰਦਾ ਕੈਨੇਡਾ ਅਮਰੀਕਾ ਜਾਣ ਨੂੰ, ਪਰ ਉਹ ਕੁੱਲ ਮਿਲਾ ਕੇ ਜੇ ਗੱਲ ਕੀਤੀ ਜਾਵੇ ਪੰਜਾਬ ਸਵਰਗ ਆ। ਬਈ ਮਿੱਤਰ ਕਿਉਂ ਆਹ ਗੇਟ ਆ, ਆਹ ਵੇਖੋ, ਮੈਂ ਕਹਿੰਦਾ ਵਾਂਸ ਵੂਸ ਲਾ ਕੇ ਐਨ ਘੈਂਟ ਗੱਲਬਾਤ ਬਣਾਈ ਪਈ ਆ। ਤੇ ਲਓ ਵੀ ਜੀ ਅੱਗੇ ਗੱਲ ਕਰਦੇ ਆ। ਐਂਟਰੀ ਹੋਣ ਸਾਰ ਇਧਰ ਤੁਹਾਨੂੰ ਗੋਲ ਟੇਬਲ ਮਿਲੂਗਾ।
ਬੰਦੇ ਉਹ ਕਹੀ ਜਾਂਦੇ ਖਣੀ ਨਸ਼ਾ ਪੀਣ ਨੂੰ ਹੀ ਬਣਾਈ ਜਾਂਦੇ।
ਨਹੀਂ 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 ਨਹੀਂ, ਸਾਰੀ ਗੱਲ ਉਹ ਨਹੀਂ ਹੁੰਦੀ ਵੀ ਨਸ਼ਾ ਪੀਣ ਨੂੰ ਹੋਰ ਬੜੀਆਂ ਥਾਵਾਂ ਬਣੀਆਂ ਕਿ ਨਹੀਂ, ਕਿਤੇ ਵੀ ਬੰਦਾ ਬਹਿ ਕੇ ਪੀ ਸਕਦਾ।
ਹੈਂ? ਹਾਂ। ਨਸ਼ਾ ਪੀਣ ਨੂੰ ਤਾਂ ਬਾਈ ਅਮ, ਖਾਸਾ ਬੋਤਲ ਢਾਈ ਸੌ ਦੀ ਲੈ ਕੇ ਗੱਟ ਗੱਟ ਕਰਕੇ ਪੀ ਲਾ ਤੇ ਜਿਹੜੀ ਨਾਲੀ 'ਚ ਮਰਜ਼ੀ ਪਿਆ ਰਹੇ, ਉਹਨੂੰ ਬੈਠਣ ਦੀ ਜਗ੍ਹਾ ਦੀ ਲੋੜ ਹੁੰਦੀ ਹੈ।
ਹਾਂ ਹਾਂ, ਜਿੱਥੇ ਮਰ ਹਾਂ, ਸਹੀ ਗੱਲ, ਸਹੀ ਗੱਲ ਆ। ਇਹ ਇੱਕ ਇੰਜੋਇਮੈਂਟ ਆ।
ਹਾਂ।
ਹਾਂਜੀ ਸੁੱਖਿਆ, ਕੀ ਹਾਲ ਏ?
ਠੀਕ ਠਾਕ ਜੀ, ਚੜ੍ਹਦੀ ਕਲਾ ਜੀ, ਚੜ੍ਹਦੀ।
ਚੜ੍ਹਦੀ ਕਲਾ? ਹੋਰ ਕੀ ਆਂਦੀ ਠੰਡ?
ਠੀਕ ਆ, ਠੰਡ ਠੀਕ ਠਾਕ ਵਧੀਆ, ਬਾਬੇ ਦੀਪ ਸਿੰਘ ਦੀ ਕਿਰਪਾ ਹੈ।
ਲਓ ਜੀ, ਬਾਬੇ ਦੀ ਕਿਰਪਾ ਚਾਹੀਦੀ ਆ। ਤੇ ਬਾਕੀ ਲੋਹੜੀ 'ਚ ਥੋੜੇ ਦਿਨ ਹੀ ਰਹਿ ਗਏ ਆ। ਤੇ ਇਧਰ ਮੂੰਗਫਲੀ, ਰਿਉੜੀਆਂ, ਗੱਚਕ, ਮਰੂੰਡੇ। ਸਸਤੀ ਫਿਰ ਕਿ ਠੀਕ ਰੇਟ?
ਠੀਕ ਰੇਟ,
ਅਸੀਂ ਸਸਤੀ ਨਹੀਂ ਕਹਿੰਦੇ ਵੀ ਠੀਕ ਰੇਟ 'ਚ ਮਿਲੂਗੀ ਕਿ ਨਹੀਂ।
ਠੀਕ ਰੇਟ, ਹਾਂ ਠੀਕ ਹੈ ਜੀ।
ਤੇ ਇਧਰ ਭੱਠ ਹੋਈ ਜਾਂਦਾ ਗਰਮ, ਇਹਦਾ ਨਾਲ ਦੀ ਨਾਲ ਅਸੀਂ ਲੈਣਾ ਹੈ ਕੁਲਚੇ, ਤੇ ਅੱਜ ਇਹ ਕੁਲਚੇ ਨਹੀਂ ਰੈਡੀ ਕਰ ਰਹੇ। ਹਾਂ ਗੋਲੂ ਵਧੀਆ, ਕੁਲਚੇ ਕਿੰਨੇ ਟਾਈਮ 'ਚ ਬਣਨਗੇ? ਅੱਜ ਕਿੱਧਰ ਗਿਆ ਸ਼ੰਕਰ?
ਧੂੜਕੋਟ ਗਏ।
ਧੂੜ ਖੁੱਟ ਗਿਆ। ਬਾਈ ਬੱਚਿਆਂ ਨੇ ਖਾਣੇ ਸੀਗੇ ਕੁਲਚੇ, ਤੇ ਅੱਜ ਨਵੇਂ ਕੈਮਰੇ ਨਾਲ GoPro ਨਾਲ ਕਰਦੇ ਪਏ ਸ਼ੂਟ। ਤੇ ਦੱਸਿਓ ਕੁਆਲਿਟੀ, ਆਵਾਜ਼ ਬੂਝ ਕਿਵੇਂ ਆ। ਹਜੇ ਆਪਣਾ ਸਿੱਖ ਹੀ ਰਹੇ ਆ, ਸਮਝ ਕੇ ਚਲੋ ਸਿੱਖ ਰਹੇ ਆ, ਸਿੱਖ। ਉਹਨਾਂ ਚਿਰ ਇੱਧਰ ਅੱਗ ਉੱਗ ਸੇਕਦੇ ਆ।
ਸਿੱਖ ਬਣੇ ਹੈਗੇ, ਸਿੱਖਣਾ ਜੀ।
ਹਾਂ ਸਿੱਖ ਬੰਦਾ ਸਾਰੀ ਉਮਰ ਨਾ ਹੀ ਤਾਂ ਸਿੱਖ ਰੱਖਿਆ, ਬੰਦਾ ਸਾਰੀ ਉਮਰ ਸੁੱਖਿਆ ਸਿੱਖਦਾ ਰਹਿੰਦਾ, ਸਿੱਖੀ ਜਾਂਦਾ ਨਾ ਬਸ ਇਹਦਾ ਨਾਂ ਹੀ ਤਾਂ ਇਸੇ ਕਰਕੇ ਸਿੱਖ ਆ ਹਨਾ, ਸਿੱਖ ਬੰਦਾ।
ਹੂੰ ਹੂੰ ਸਿੱਖੀ ਜਾਂਦਾ, ਸਿੱਖੀ ਜਾਂਦਾ, ਹਾਂ ਸਿੱਖ ਤਾਂ ਬਣਿਆ। ਮ- ਗੁਰੂ ਗੋਬਿੰਦ ਸਿੰਘ ਜੀ ਨੇ ਨਾਂ ਧਰਿਆ ਵੀ ਸਿੱਖ, ਵੀ ਸਾਰਾ ਕੁਛ ਸਿੱਖ ਹੈ ਕਿ ਨਾ।
ਹਾਂ ਬਸ ਬਸ, ਹਾਂ ਵੀ ਸਿੱਖੀ ਚੱਲ, ਤੇ ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ, ਚੱਲਦਾ ਰਹਿੰਦਾ ਕੰਮ ਇਹ ਤਾਂ।
ਹਾਂ ਹਾਂ ਹਾਂ
ਲਓ ਵੀ ਅੱਜ ਥੋੜ੍ਹਾ ਜਿਹਾ ਪਹਿਲਾਂ ਸਰੀਰ ਜਿਹਾ ਡਾਊਨ ਸੀਗਾ, ਅੱਜ ਖੇਤ ਵੀ ਹਲੇ ਜਾਣਾ, ਤੇ ਨਾਲੇ ਇਹਦੇ ਨਾਲ ਬਣਾਉਂਦੇ ਆ ਰੀਲਾਂ ਰੂਲਾਂ GoPro ਦੇ ਨਾਲ, ਤੇ ਵੇਹਣੇ ਆ ਕਿਵੇਂ ਦੀ ਕੁਆਲਿਟੀ ਤੇ ਕਿਵੇਂ ਦੀ ਬਣਦੀ ਆ। ਹਾਲੇ ਇੱਕ ਹਜ਼ਾਰ ਅੱਸੀ ਤੇ ਰਿਕਾਰਡ ਕਰ ਰਿਹਾ ਮੈਂ, ਤੇ ਫਿਰ ਫੋਰ ਕੇ ਵਾਲਾ ਵੀ ਆਪਾਂ ਦੱਸਾਂਗੇ ਤੁਹਾਨੂੰ ਕਿੰਨੀ ਕੁ ਕੁਆਲਿਟੀ ਬਣਦੀ ਆ। ਬਾਕੀ ਬਾਈ ਠੰਡ ਬਹੁਤ ਜ਼ਿਆਦਾ ਆ, ਤੇ ਆਪਣਾ ਰੱਖੋ ਧਿਆਨ। ਤੇ ਮੈਂ ਤਾਂ ਆਪ ਥੋੜ੍ਹਾ ਜਿਹਾ ਫਿਰ ਬਿਮਾਰ ਹੋਇਆ, ਕੱਲ੍ਹ ਠੀਕ ਹੋ ਗਿਆ ਸੀ, ਅੱਜ ਮੈਂ ਗੱਡੀ ਗੁੱਡੀ ਧੋਂਦਾ ਰਿਹਾ, ਤੇ ਗੁਰੂ ਘਰੇ ਥੋੜ੍ਹੇ ਜਿਹੇ ਬਸਤਰ ਧੋਣੇ ਸੀ, ਉਹਦੇ ਨਾਲ ਨਾ ਪਾਣੀ ਠੰਡਾ ਸੀ ਸੁੱਕਿਆ, ਤੇ ਉਹ ਮੈਨੂੰ ਜ਼ੁਕਾਮ ਜਿਹਾ ਫੇਰ ਲੱਗ ਗਿਆ, ਹੁਣ ਮੈਂ ਪਿਆ ਹੀ ਆਇਆ।
ਠੰਡੇ ਪਾਣੀ ਕਰਕੇ ਹੋਊਗਾ। ਨਹੀਂ ਤੇ
ਤੇ ਬਾਕੀ ਇਹਦਾ ਸਟੈਂਡ ਲੈਣਾ ਸੀਗਾ, ਉਹ ਤੁਹਾਨੂੰ ਫੇਰ ਵਿਖਾਊਂਗਾ, ਤੇ ਉਹ ਲੈ ਲਓ ਕਿਤੇ।
ਕੋਈ ਮਾੜਾ ਮੋੜ ਕਰਦਾ ਨਹੀਂ ਹੈਗਾ, ਕਰਦਾ ਨਹੀਂ ਹੈਗਾ ਠੰਡ ਠੰਡ ਦੇ ਵਿੱਚ
ਹੈਂ ਕੀ ਕੀ ਕਰਦਾ?
ਹਾਂ ਰੇਸ਼ੇ ਤੋਂ।
ਸਤਿ ਸ੍ਰੀ ਅਕਾਲ ਜੀ, ਗਗਨਾ ਬਰਾੜ ਜੀ, ਕੈਨੇਡਾ ਜੀ। ਇਧਰ ਚਾਹ ਵਾਲਾ ਲੱਡੂ ਚੱਲਦੇ ਪਏ, ਕਹਿੰਦੇ ਇਹ ਵੀ ਲੰਗਰਾਂ ਦਾ ਵੈਰੀ ਬਣਿਆ ਹੋਇਆ ਹੈ।
ਇਹ ਸਾਡੇ ਆਉਣ
ਬਾਈ ਮੁੱਦਕੀ ਦੀ ਵੀਡੀਓ ਵਾਹ ਵਾਇਰਲ ਹੋ ਗਈ ਨਾ,
ਨਹੀਂ, ਮੈਂ ਤਾਂ ਯਾਰ ਸ਼ਹਿਰੋਂ ਆਇਆ ਬਾਈ, ਚਾਹ ਹੀ ਪੀਣ ਲੱਗਾ।
ਵੇਖੀ ਨਹੀਂ?
ਇਹ ਸਾਡੇ ਆਨਲਾਈਨ ਸਰਪੰਚ ਆ ਇਹ।
ਨਹੀਂ, ਅਸੀਂ ਤਾਂ ਕੈਨੇਡਾ ਜਾਣਾ, ਗਗਨਾ ਬਰਾੜ ਕੈਨੇਡਾ।
ਕੈਨੇਡਾ ਜਾਣਾ।
ਅਸੀਂ ਸਰਪੰਚੀ ਤੋਂ ਲੈਣਾ ਕੀ ਹੈ?
ਨਹੀਂ, ਆਨਲਾਈਨ ਸਰਪੰਚ ਸਾਡੇ ਸਿਰ ਤੇ ਹੱਥ ਧਰਿਆ ਵਾ ਇਹਨਾਂ ਦੇ।
ਨਹੀਂ, ਇਹ ਵੈਸੇ ਹੀ ਸਰਪੰਚ ਆ ਬਾਈ, ਵੈਸੇ ਹੀ ਸਰਪੰਚ ਆ।
ਨਹੀਂ ਸਰ, ਸਿਰ ਤੇ ਹੱਥ ਧਰਿਆ ਵਾ ਇਹਨਾਂ ਦੇ।
ਹੂੰ
ਭਰਾਵਾਂ ਦੇ ਸਿਰ ਤੇ ਸਰਪੰਚ ਹੀ ਹੁੰਦਾ।
ਆਨਲਾਈਨ ਸਰਪੰਚ ਇਹ ਆ।
ਹਾਂ ਬਸ ਬਸ, ਜਦੋਂ ਭਰਾ ਨਾਲ ਹੋਣ ਬਸ ਸਰਪੰਚ ਹੀ ਹੁੰਦੀ ਹੈ।
ਬਾਬਾ ਦੀਪ ਸਿੰਘ ਕਹਿੰਦਾ ਸੀਗਾ ਵੀ ਇਹਨੂੰ ਥਾਪੜਾ ਦੇ ਦਿਓ ਕਹਿੰਦੇ ਬਾਬਾ ਦੀਪ ਸਿੰਘ ਦੇ ਗਗਨ ਨੂੰ।
ਹੂੰ ਇਹਨੂੰ ਗਗਨੇ ਬਰਾੜ।
ਆ ਕੀ ਚੱਕਰ ਹੈ? ਆ ਕੀ ਆ ਹੁਣ? ਕੈਮਰਾ ਓਕੇ।
ਹਾਂ, ਕੈਮਰਾ ਕੈਂਟਾ। ਬਾਕੀ ਵੇਹਨੇ ਕਿਵੇਂ ਕੁਆਲਿਟੀ ਕੁਆਲਿਟੀ ਬਣਦੀ ਹੈ।
ਕਿੰਨੇ ਬਣਾਉਣੇ ਬਈ?
ਇਹ ਬਣਾ ਦੇ ਤੂੰ ਬਈ, ਚਾਰ ਕੁਲਚੇ ਬਣਾ ਦੇ ਵਧੀਆ, ਠੀਕ ਆ? ਗਰਮ ਕਰ ਦੇ ਵਧੀਆ, ਆਲੂ ਉਲੂ ਵਧੀਆ, ਦਸ ਮਿੰਟ ਲਾ ਲਈ, ਕੋਈ ਏਡੀ ਦਿੱਕਤ ਨਹੀਂ ਹੈਗੀ। ਹੋਰ ਗਗਨਿਆ, ਚੜ੍ਹਦੀ ਕਲਾ ਬਾਈ?
ਚਾਹ ਦੱਸ ਪਿਆ ਅੱਗੇ।
ਨਾ ਬਸ ਬਾਈ, ਧੰਨਵਾਦ, ਪੀ ਕੇ ਆਇਆ ਹੁਣੇ।
ਉਹਦਾ ਕੋਈ ਸਮਾਨ ਲੈ ਗਿਆ ਚੱਕ ਕੇ।
ਹਾਂਜੀ ਬਾਈ ਜੀ, ਕੀ ਹਾਲ ਹੈ?
ਹਾਂ ਜੀ, ਠੀਕ ਠਾਕ ਹੈ।
ਚੜ੍ਹਦੀ ਕਲਾ, ਬਚਿਆ ਠੰਡ ਠੰਡ ਤੋਂ?
ਬਚੇ ਜੀ, ਬਚੇ।
ਹਾਂ ਹਾਂ। ਹੋਰ ਨਵੀਂ ਤਾਜੀ?
ਆ ਗਿਆ ਸਾਡਾ ਬਲੌਰਾ ਸਰਦਾਰ ਆ ਗਿਆ।
ਆਹ ਸਾਡੇ ਪਿੰਡ ਦੀਆਂ ਰੌਣਕਾਂ ਬਾਈ, ਇਹ ਸਾਡੇ ਪਿੰਡ ਦੀਆਂ ਰੌਣਕਾਂ, ਇਹ ਸਾਡੀ ਸੱਥ ਪਿੰਡ ਦੀ।
ਉਰੇ ਆਏ ਬੱਬੂ,
ਹਜੇ ਥੋੜੀ ਮਗੀ ਨਹੀਂ, ਹਜੇ ਟਾਈਮ ਥੋੜਾ ਘੱਟ ਹੋਇਆ।
ਬੱਬੂ
ਬਾਕੀ ਆਹ ਰੌਣਕ ਆ ਸਾਡੇ ਪਿੰਡ ਦੀ।
ਹੌਲੀ ਹੌਲੀ ਵਧੇਗਾ।
ਇਹ ਸੁਣਾਉਂਦਾ ਗੱਲਾਂ ਹੈ।
ਆ ਗਿਆ ਸਾਡਾ ਬਲੌਰਾ ਸਰਦਾਰ ਵੀ ਸਾਡਾ ਆ ਗਿਆ।
ਹਾਂ, ਇਹ ਬਾਈ ਪੂਰੀ ਚੜ੍ਹਾਈ ਆ, ਗੱਲਾਂ ਸੁਣਾਉਂਦਾ, ਰੌਣਕਾਂ ਇਹਨਾਂ ਦੇ ਨਾਲ ਹੀ ਆ। ਬਣਾ ਦੇ, ਬਣਾ ਦੇ, ਬਣਾ ਦੇ, ਬਣਾ ਦੇ। ਮੇਰਾ ਵੈਸੇ ਚਾਹ ਨੂੰ ਜੀ ਤਾਂ ਨਹੀਂ ਕਰਦਾਗਾ।
ਠੰਡ ਤਾਂ ਇੰਨੀ ਆ, ਜੀ ਕਾਹਤੋਂ ਨੀ ਕਰਦਾ।
ਕੁਛ ਕਿਵੇਂ ਓਕੇ ਹੋਣਾ?
ਵਧੀਆ।
ਚੱਲੀਏ ਟਿਊਸ਼ਨ? ਕੌਣ? ਹਾਂਜੀ, ਆ ਗਿਆ ਮਤਲਬ ਕੀ ਆ ਗਿਆ। ਸਤਿ ਸ੍ਰੀ ਅਕਾਲ ਜੀ। ਸੈੱਟ ਹੈ? Thank you, thank you.
ਠੀਕ ਆ।
ਹੋਰ ਅੱਜ ਵੀਡੀਓ ਵਾਇਰਲ ਹੋ ਗਈ ਤੇਰੀ ਹੈ ਬਈ।
ਹੋਰ ਸਹੀ।
ਆ ਯਾਰ ਸਾਡਾ ਮੱਦ ਕੀ।
ਹੂੰ, ਵਧੀਆ, ਚੜ੍ਹਦੀ ਕਲਾ।
ਹੋਰ ਹੋਰ ਚਾਹ ਪਾਣੀ ਆ ਜਾ ਮੱਲੀ ਕੀ?
ਬਸ ਮਿਹਰਬਾਨੀ। ਹਾਂਜੀ ਮੱਲੀ।
Thank you. ਕੁਲਚੇ ਲੈ ਆ, ਖਾ, ਹੁਣ ਪੀਣੀ ਆ ਚਾਹ।
ਮੂਹਰੇ ਹੱਥ ਫੇਰ ਲਿਆ, ਚਟਨੀ ਲੱਗੀ ਸੀ।
ਚੱਲੀਏ ਟਿਊਸ਼ਨ ਤੇ?
ਹਾਂਜੀ।
ਜਾਂ ਨਗਾਇਆ।
ਚੱਲ ਛੱਡ ਕੇ ਆਉਣਾ। ਬੱਚੇ ਹੁਣ ਕਿਉਂਕਿ ਛੁੱਟੀਆਂ, ਇਹਦੇ 'ਚ ਵੀ ਲੋਸ ਵੱਧ ਹੁੰਦਾ ਪੜ੍ਹਾਈ ਦਾ।
ਯੈਸ।
ਉਧਰੋਂ ਜ਼ੂਮ ਲਾਉਣੀ ਪੈਂਦੀ ਆ, ਨਾ ਉਹ ਲੱਗਦੀ ਆ, ਕਈ ਵਾਰੀ ਨੈਟਵਰਕ ਪ੍ਰੋਬਲਮ, ਕਈ ਵਾਰੀ ਹੋਰ ਪ੍ਰੋਬਲਮ ਹੈ ਨਾ।
ਹੂੰ।
ਓਕੇ,
ਹਾਂਜੀ।
ਛੱਡ ਕੇ ਆਵਾਂ ਫਿਰ?
ਛੱਡਿਆ।
ਚੱਲ ਚਾਹ ਆ ਕੇ ਪੀਣਾ। ਤੇ ਖੁਸ਼ੀ ਨੂੰ ਵੀ ਕਿਹਾ ਥੋੜ੍ਹੇ ਜਿਹੇ ਦਿਨ ਲਾ ਲਾ। ਹੈਂ ਖੁਸ਼ੀ, ਚੱਲੀਏ?
ਹੋਰ ਰੋਜ਼ ਦਾ ਵਰਕ ਹੋ ਜਾ ਕਰੂ ਸਕੂਲ ਦਾ, ਫਿਰ ਘਰੇ ਕਈ ਵਾਰੀ ਕਲਾਸ ਮਿਸ ਹੋ ਜਾ।
ਹੋਰ
ਜਿਹੜੇ ਟੀਚਰਸ ਭੇਜਦੇ ਉਹ ਵੀ ਕਰ ਲਈਦਾ ਤੇ ਨਾਲੇ ਟੈਸਟ ਟੁਸਟ ਵੀ ਦੇ ਦਈਦੇ।
ਹਾਂ, ਵਧੀਆ।
ਨਹੀਂ ਨਹੀਂ, ਸਹੀ ਆ।
ਘਰੇ ਤੇ ਇੱਥੇ ਭੱਜੇ ਫਿਰਨਾ ਠੰਡ 'ਚ, ਉੱਥੇ ਸਾਰੇ ਸਾਰੇ।
ਜੀ ਨਹੀਂ ਕਰਦਾ ਘਰੇ ਤਾਂ।
ਹੂੰ ਕਿੰਨਾ ਟਾਈਮ ਹੋ ਗਿਆ? ਚਾਰ ਵੱਜ ਕੇ ਸਵਾ ਚਾਰ, ਤੇ ਮੈਂ ਮੁੜ ਕੇ ਖੇਤ ਵੀ ਜਾਣਾ। ਚਲੋ ਫਿਰ। ਲਓ ਬਾਈ, ਮੈਂ ਕਿਹਾ ਚਲੋ ਵਿਊ ਲੈ ਲਈਏ ਇੱਕ ਆਪਾਂ ਜਾਂਦੇ ਜਾਂਦੇ ਆ। ਦੱਸਿਓ ਵੀ ਕਿਵੇਂ ਆ ਕੁਆਲਿਟੀ ਕੈਮਰੇ ਦੀ? ਓਕੇ ਰਿਪੋਰਟ ਹੈ। ਠੰਡ ਬਹੁਤ ਹੈ। ਓ ਹੋ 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 ਹੋ। ਮੈਂ ਕਹਿੰਦਾ ਮੋਟਰਸਾਈਕਲ ਦਾ ਚਲਾਉਣ ਨੂੰ ਜੀ ਨਹੀਂ ਕਰਦਾ ਮਾਸਾ ਵੀ, ਮਾਸਾ ਵੀ ਨਹੀਂ ਜੀ ਕਰਦਾ, ਮਾਸਾ ਵੀ। ਆਹੋ, ਲੈ ਮੁੰਡੇ ਇੱਧਰ ਤੁਹਾਨੂੰ ਅੱਜ ਕੋਠੀ ਵਿਖਾ ਦਈਏ, ਬਣਦੀ ਤਾਂ ਬਹੁਤ ਦਿਨਾਂ ਦੀ ਇਹ ਆ ਤੇ ਵੀਡੀਓ ਨੂੰ ਰੁਕ ਜਾ, ਪਰ ਅੱਜ ਮੇਰੇ ਤੋਂ ਰਿਹਾ ਨਹੀਂ ਗਿਆ, ਰਿਹਾ ਆਉ ਨਹੀਂ ਗਿਆ ਵੀ ਠੰਡ ਬਹੁਤ ਆ ਤੇ ਮੇਰੇ ਤੋਂ ਗਾਂਹ ਖੇਤ ਹਜੇ ਪਹੁੰਚਿਆ ਨਹੀਂ ਗਿਆ। ਤੇ ਤੁਹਾਨੂੰ ਫਾਰਮ ਵਿਖਾਉਨੇ ਵੀ ਇਹੋ ਜਿਹੀ ਮੋਟਰ ਦਿਖਾਉਨੇ ਆ, ਮੁੰਡੇ ਹਜੇ ਤਿਆਰ ਕਰੀ ਜਾਂਦੇ ਆ, ਬਾਕੀ ਪ੍ਰੋਪਰ ਵਲੌਗ ਫਿਰ ਬਣਾਵਾਂਗੇ ਜਦੋਂ ਪੂਰੀ ਡਨ ਹੋ ਗਈ। ਇਹੋ ਜਿਹੇ ਕੰਮ ਚੱਲੀ ਜਾਂਦਾ ਤੇ ਤੁਸੀਂ ਨਾ ਜਰੂਰ ਕਮੈਂਟ ਕਰਿਓ ਤੇ ਸਾਨੂੰ ਸੁਝਾਅ ਵੀ ਦੇ ਦਿਓ ਵੀ ਹੋਰ ਕੀ ਚਾਹੀਦਾ। ਵੈਸੇ ਤਾਂ ਮੁੰਡੇ ਪੂਰੇ ਮਾਹਰ ਆ, ਇਹ ਕੰਮ ਪੂਰਾ ਖਿੱਚੀ ਆਉਂਦੇ। ਅੱਜ ਨਵੇਂ ਕੈਮਰੇ ਨਾਲ ਇਹਨਾਂ ਦੀ ਪਹਿਲਾਂ ਰਿਕਾਰਡ ਕਰਦੇ, ਨਾਲੇ ਇਹਨਾਂ ਤੋਂ ਪਾਰਟੀ ਲੈਂਦੇ ਆ। ਲਓ ਬਈ ਮਿੱਤਰੋ ਵੇਖੋ ਫਾਰਮ ਹਾਊਸ। ਹਾਂ ਬਈ ਕੀ ਹਾਲ ਏ ਜਸਵਿੰਦਰ ਸਿੰਘ, ਚੜ੍ਹਦੀ ਕਲਾ?
ਵਧੀਆ ਵਧੀਆ ਜਨਾਬ। ਹਾਂਜੀ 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 ਮਹਾਰਾਜ ਚੜ੍ਹਦੀ ਕਲਾ।
ਲਓ ਬਈ ਜਦੋਂ ਜਦੋਂ ਇਹਨਾਂ ਨੂੰ ਸੜਕ ਬਣਦੀ ਕਿਹਾ ਸੀ ਨਾ ਤੇ ਉਦੋਂ ਹੀ ਕਹਿੰਦੇ ਸੀ, ਮੈਂ ਇਹ ਕਹਿੰਦੇ ਸੀ ਵੀ ਆਪਾਂ ਬਣਾਵਾਂਗੇ, ਤੇ ਅੱਜ ਫਿਰ ਇੱਧਰਲੇ ਪਾਸੇ ਦਿਖਾਉਂਦੇ ਆ। ਹਾਲੇ ਰੰਗ ਰੁੰਗ ਹੋਣ ਵਾਲੀ ਰਹਿੰਦੀ ਆ ਤੇ ਮੈਂ ਥੋੜਾ ਅੱਜ ਵੈਸੇ ਕਾਹਲੀ ਕਰ ਗਿਆ, ਧੱਕੇ ਨਾਲ ਵਿਖਾਉਣ ਲੱਗਾ। ਤੇ ਆਪਾਂ ਸ਼ੁਰੂਆਤ ਕਰਦੇ ਆਂਗੇ ਮੇਨ ਗੇਟ ਤੋਂ, ਤੇ ਹਾਲੇ ਚਲੋ ਰੰਗ ਰੂੰਗ ਕਰਨਾ ਵੈਸੇ। ਤੇ ਲਓ ਬਈ ਐਂਟਰੀ ਤੋਂ ਆਪਾਂ ਸ਼ੁਰੂ ਕਰਦੇ ਹਾਂ। ਲਓ ਬਈ ਮਿੱਤਰ ਕਿਉਂ ਆਹ ਗੇਟ ਆ, ਆਹ ਵੇਖੋ, ਮੈਂ ਕਹਿੰਦਾ ਵਾਂਸ ਵੂਸ ਲਾ ਕੇ ਐਨ ਘੈਂਟ ਗੱਲਬਾਤ ਬਣਾਈ ਪਈ ਆ। ਤੇ ਲਓ ਵੀ ਜੀ ਅੱਗੇ ਗੱਲ ਕਰਦੇ ਆ, ਐਂਟਰੀ ਹੋਣ ਸਾਰ ਇਧਰ ਤੁਹਾਨੂੰ ਗੋਲ ਟੇਬਲ ਮਿਲੂਗਾ। ਤੇ ਇਹ ਜਿੰਨਾ ਵੀ ਆ ਸਮਾਨ ਆ ਸਾਰਾ ਦੇਸੀ ਤਰੀਕੇ ਨਾਲ ਆਪ ਹੀ ਤਿਆਰ ਕੀਤਾ ਚੋਬਰਾਂ ਨੇ। ਮਿੱਤਰ ਹੋਰ ਬਾਈ ਸੰਧੂ ਸਾਹਿਬ ਕੀ ਹਾਲ ਚਾਲ, ਚੜ੍ਹਦੀ ਕਲਾ?
ਹੋਰ ਜੀ ਵਧੀਆ ਵਧੀਆ ਠੀਕ ਠਾਕ, ਚੜ੍ਹਦੀ ਚੱਕੀ ਉਹਨੇ ਫੱਟੇ।
ਕਰੀਓ ਨਾ ਰੰਗ। ਲਓ ਵੀ ਇਧਰ ਸਟਾਰ ਸਟੂਰ ਬਣਾਈ ਜਾਂਦੇ ਮੁੰਡੇ, ਕਿਉਂ ਹਜੇ ਵੈਸੇ ਨਾਰਮਲ ਹੀ ਆ ਕੰਮ, ਬਾਕੀ ਆਪਦੇ ਮੂੰਹੋਂ ਦੱਸਣਗੇ। ਅਗੇ ਜਾਲੀਆਂ ਜੂਲੀਆਂ ਲਾਈਆਂ, ਦੱਸੋ ਕਿਵੇਂ ਲੱਗੀਆਂ ਕਰਦੇ ਨੇ। ਹਾਂ ਇਹ ਅੱਜ ਇਹ ਬਣਾਉਂਦੇ ਨਹੀਂ ਸੀ ਯਾਰ, ਬਹੁਤ ਦਿਨ ਹੋ ਗਏ ਆ।
ਬਣ ਗਿਆ, ਬਣਾ ਦੇ ਵਧੀਆ
ਇਹ ਕਹਿੰਦੇ ਹਜੇ ਨਹੀਂ ਵੀਡੀਓ ਬਣਾਉਣੀ, ਮੈਂ ਕਿਹਾ ਫਿਰ ਇੰਨੀ ਕੁ ਤਾਂ ਬਣਾਵਾਂਗੇ ਹੁਣ।
ਨਹੀਂ ਆਏ ਆਏ
ਬਣਾ ਦੇ, ਬਣਾ ਦੇ ਵੀਡੀਓ।
ਇਹ ਤਾਂ ਨਿੱਤ ਹੀ ਵਧਾਈ ਜਾਂਦੇ ਪੰਮਿਆਂ ਕਿ ਨਹੀਂ।
ਸਹੀ ਆ, ਸਹੀ ਆ।
ਆਹ ਵੇਖੋ ਜਗਾ, ਆਹ ਵੇਖ ਜਗਾੜ ਲਾਇਆ ਇਹਨਾਂ ਦਾ ਕਿ ਨਹੀਂ।
ਬਹੁਤ ਮਿਹਨਤ ਕਰੀ ਜਾਂਦੇ ਮੁੰਡੇ ਬਈ। ਬਾਜੇ ਇਹਨਾਂ ਨੂੰ ਦਸ ਦਿਨ ਹੋ ਗਏ ਲੱਗਿਆ ਪਿਆ ਨੂੰ, ਜ਼ਿਆਦੇ ਹੋ ਗਏ।
ਹਾਂ ਜ਼ਿਆਦੇ ਹੋ ਗਏ ਹੋਣੇ ਆ। ਆਹ ਵੇਖ ਲਓ ਬਾਈ ਪੂਰੇ। ਮੈਂ ਕਿਹਾ
ਹੁਣ ਕੋਠੀ ਵੀ ਰੰਗ ਕਰਨ ਵਾਲੀ ਇਹਨਾਂ ਦੀ।
ਆਪ
ਹਾਂ ਮੈਂ ਉਹੀ ਆਣਾ, ਮੈਂ ਕਿਹਾ ਵੀ ਬਣਾਵਾਂਗੇ ਪ੍ਰੋਪਰ ਫੇਰ ਵੀ ਅੱਜ ਤੱਕ ਇਹਦਾ ਆਹ ਵਿਖਾਉਣੇ ਆ ਮਾੜਾ ਮੋਟਾ, ਹਜੇ ਰੰਗ ਰਹਿੰਦਾ, ਹਜੇ ਤਾਂ ਕੰਮ ਬਹੁਤ ਰਹਿੰਦਾ।
ਅਜੇ ਤਾਂ ਕੰਮ ਪਿਆ ਹੈਗਾ, ਪਿਆ ਕੰਮ।
ਹਾਂ ਹਜੇ ਕੰਮ ਪਿਆ ਹਜੇ ਤਾਂ ਇੱਥੇ ਵੀ।
ਅਜੇ ਆਪਾਂ ਤੁਹਾਨੂੰ ਅਹ, ਝੌਂਪੜੀ ਦਾ ਨਕਸ਼ਾ ਨੁਕਸ਼ਾ ਵੀ ਵਿਖਾਵਾਂਗੇ।
ਹਾਂ ਹਾਂ ਹਜੇ ਤਾਂ ਸਟਾਰ ਸਟੂਰ
ਚਿੱਟਾ ਰੰਗ ਕਰਨਾ ਕੋਠੀ ਨੂੰ,
ਹਾਂ
ਹੈਂ।
ਚਿੱਟਾ ਰੰਗ,
ਹਾਂ
ਚਿੱਟਾ ਕਰ।
ਹਾਂ ਹਾਂ ਵੀ ਆਲ ਨੇ ਉਹਨੇ ਤਾਂ ਲਾਈ ਬੈਠੇ ਹੂੰ।
ਚਿੱਟਾ ਰੰਗ ਫਿਰ ਚਿੱਟੇ ਨਾਲ ਵਧੀਆ ਜਗਣਗੀਆਂ।
ਹੋਰ ਜੀ ਚੜ੍ਹਦੀ ਕਲਾ?
ਹੋਰ ਠੀਕ ਹੈ ਜਨਾਬ। ਆਵੇ ਅੰਦਰ ਮਾੜਾ ਮੋਟਾ ਪਾਇਆ ਜੇ ਤਾਂ ਨਾ, ਇਹ ਤਾਂ ਤਿਆਰੀ ਚੱਲੀ ਜਾਂਦੀ ਆ, ਕੰਮ ਸਮਾਨ ਪਿਆ, ਆਪਾਂ ਕੁਰਸੀਆਂ ਕਰਸੀਆਂ ਬਣਾਈਆਂ ਸੀ ਨਾ।
ਹਾਂ ਲੈ ਕੁਰਸੀਆਂ ਕੁਰਸੀਆਂ ਬਾਈ ਰੰਗ ਕੀਤੀਆਂ। ਆਹ ਵੇਖੋ ਤੁਸੀਂ ਜਿਹੜਾ ਗੇਟ ਲੱਗਾ ਨਾ, ਕਿਉਂ ਉੜਦੇ ਆ ਨਾ ਕਬੂਤਰ। ਨਹੀਂ ਯਾਰ ਸੋਹਣੀ ਡੈਕੋਰੇਸ਼ਨ ਕਰਦਾ ਇੰਨਾ ਵੀ, ਇਹ ਕਿਹੜਾ ਪੈਂਟਰ ਆ ਪਰ ਫਿਰ ਵੀ ਘੈਂਟ ਬਣਾਈ ਆਉਂਦਾ। ਕਿ ਨਹੀਂ ਸੰਧੂ ਸਾਹਿਬ? ਹੋਰ ਕੀ ਕੀ ਕਰ ਦੇਣਾ ਫਿਰ ਇੱਥੇ?
ਵਧੀਆ ਵਧੀਆ। ਬਸ ਜਿਹੜਾ ਕੋਈ ਮਨ ਚ ਆਇਆ ਚੱਕੀ ਤੁਰੇ ਜਾਣਾ ਆਪਾਂ।
ਹਜੇ ਤਾਂ ਬਾਈ ਜਾਣੀ ਸ਼ੁਰੂਆਤ ਹੀ ਆ, ਹਜੇ ਤਾਂ ਜਾਣੀ ਕਿਤੇ ਕੁਛ ਲਾ ਲਿਆ, ਜਾਲੀਆਂ ਜੂਲੀਆਂ ਲਾਈਆਂ, ਆਹ ਟੇਬਲ ਬਣਾਇਆ ਹਨਾ ਪੈਪ ਤੇ, ਤੇ ਇੱਥੇ ਹੁੰਦਾ ਬੋਰ, ਬੋਰ ਤੇ ਹੀ ਪੈਪ ਲਾ ਕੇ, ਕਿਉਂਕਿ ਆਹ ਸਾਫ ਸਫਾਈ ਹਜੇ ਸੈਟਿੰਗ ਵੈਟਿੰਗ ਕਰਨ ਵਾਲੀ, ਹਜੇ ਕੰਮ ਚੱਲਦਾ ਪਿਆ।
ਸ਼ੁਰੂ ਸ਼ੁਰੂਆਤ ਹੀ ਆ।
ਤੇ ਆਹ ਬੈਠਣ ਬੂਠਣ ਨੂੰ ਇੱਧਰ ਹਜੇ ਫੁੱਲ ਬੂਟੇ ਲਾਉਣੇ ਆ। ਤੇ ਬਾਕੀ ਜਦੋਂ ਪ੍ਰੋਪਰ ਪੂਰੀ ਤਿਆਰ ਹੋ ਗਈ ਨਾ ਫਿਰ ਇੱਕ ਵਾਰੀ ਤੁਹਾਨੂੰ ਵੀਡੀਓ ਵਿਖਾਵਾਂਗੇ। ਅੱਜ ਚਲੋ ਸ਼ਾਟ ਲੈ ਦੇਣੇ, ਹਜੇ ਝੌਂਪੜੀ ਝੌਂਪੜੀ ਪਾਉਣੀ ਜਸਵਿੰਦਰ ਨੇ, ਬਾਈ ਨੇ ਆਲ ਨੇ ਉਹਨੇ ਲਾਤੇ ਆ, ਘੈਂਟ ਬਣ ਜੂ ਕੰਮ ਕਿ ਨਹੀਂ?
ਘੈਂਟ ਘੈਂਟ ਬਣਾਵਾਂਗੇ ਪੂਰਾ, ਫੇਰ ਇੱਕ ਵਾਰੀ ਮਿਲਾਂਗੇ।
ਹੋਰ ਫਿਰ ਨਹੀਂ, ਸਹੀ ਗੱਲ ਆ, ਜਦੋਂ ਖੇਤ ਹਨਾ ਰਹਿਣਾ ਬਹਿਣਾ ਆਪਣਾ ਹਨਾ, ਟੌਰ ਨਾਲ ਬੰਦਾ ਬਹਿੰਦਾ, ਕੋਈ ਚਾਹ ਪਾਣੀ ਪੀਂਦਾ, ਸੋਹਣਾ ਲੱਗਦਾ ਹਨਾ, ਬਸ ਆ ਘੈਂਟ ਜੀ ਫੀਲਿੰਗ ਆਉਂਦੀ ਆ।
ਹਾਂ ਹਾਂ, ਚਾਹ ਪਾਣੀ ਪੀਂਦਾ। ਹਾਂ
ਤੇ ਬਾਕੀ ਜਿਹੜੇ ਕਹਿੰਦੇ ਆ ਨਾ ਵੀ ਐਂ ਤੇ ਜਾਉ ਆ, ਤੇ ਜਿਹੜੀ ਬਾਈ ਆਹ ਫੀਲਿੰਗ ਆ ਨਾ, ਆਹ ਸਵਰਗ ਆ, ਪੰਜਾਬ ਸਵਰਗ ਆ।
ਹਾਂ ਹਾਂ
ਮੰਨਦੇ ਹੋ ਇਹ ਗੱਲ ਬਾਈ?
ਹਾਂ,
ਇਹ ਸਵਰਗ ਆ, ਜਿੱਥੇ ਮਰਜ਼ੀ ਚਲੇ ਜਾਓ। ਹੁਣ ਬਾਹਰ ਵੀ ਆਪਣੇ ਬੰਦੇ ਤੁਸੀਂ ਬੈਠੇ ਵੇਖੀ ਜਾਂਦੇ ਆ, ਤੇ ਜ਼ਰੂਰ ਕਮੈਂਟ ਕਰਿਓ। ਹੈ ਤਾਂ ਚਲੋ ਹਨਾ ਸਾਰੇ ਹੀ ਗਏ ਆ, ਸਾਡਾ ਵੀ ਜੀ ਕਰਦਾ, ਸਾਰਿਆਂ ਦਾ ਜੀ ਕਰਦਾ ਕੈਨੇਡਾ ਅਮਰੀਕਾ ਜਾਣ ਨੂੰ, ਪਰ ਉਹ ਕੁੱਲ ਮਿਲਾ ਕੇ ਜੇ ਗੱਲ ਕੀਤੀ ਜਾਵੇ ਪੰਜਾਬ ਸਵਰਗ ਆ।
ਆਹ ਨਜ਼ਾਰੇ ਨਹੀਂ ਲੱਭਣੇ।
ਨਜ਼ਾਰੇ ਵਾਕਿਆ ਨਹੀਂ ਲੱਭਣੇ ਸਾਨੂੰ, ਉਹ ਤੁਹਾਡੇ ਵਾਲ ਨਹੀਂ ਲੱਭਦੇ ਤੇ ਤੁਹਾਨੂੰ ਆ ਸਾਡੇ ਵਾਲ ਨਹੀਂ ਲੱਭਦੇ, ਪਰ ਉਹ ਪੰਜਾਬ ਨਾਲ ਦੀ ਰੀਸ ਨਹੀਂ।
ਹਾਂ ਹਾਂ
ਜਿਹੜੇ ਤੁਸੀਂ ਵੀ ਉਹਨੇ ਸਾਰੇ ਮੈਸੇਜ ਕਰਦੇ ਆ ਨਾ,
ਹਾਂ, ਕਹਿ ਤੁਹਾਡੇ ਪੈਸੇ ਵਾਲੀ ਵੀਡੀਓ ਵੇਖ ਕੇ ਅਸੀਂ ਮੈਸੇਜ ਕਰੀ ਜਾਂਦੇ ਆ, ਤੇ ਸਾਡੀ ਨਜ਼ਾਰੇ ਵਾਲੀ ਵੀਡੀਓ ਵੇਖਦੇ ਆ ਤੇ ਉਦੋਂ ਤੁਸੀਂ ਮੈਸੇਜ ਕਰੀ ਜਾਂਦੇ ਹੋਗੇ।
ਉਦੋਂ ਆਪਾਂ ਕਰਦੇ ਨਾ ਆ। ਸਹੀ ਗੱਲ ਆ, ਸਹੀ ਗੱਲ ਆ। ਲਓ ਵੀ ਬੰਦੇ ਘੈਂਟ ਆ ਆਪਣੇ, ਪਿਆਰ ਮੁਹੱਬਤ ਇਦਾਂ ਹੀ ਹਨਾ ਬਣਿਆ ਰਵੇ ਸਾਰਿਆਂ ਦਾ, ਤੇ ਘੈਂਟ ਗੱਲਬਾਤ ਆ। ਹੋਰ ਨਵੀਂ ਤਾਜੀ?
ਹੋਰ ਬਸ ਨਵੀਆਂ ਤਾਜ਼ੀਆਂ, ਠੰਡ ਬਚੇ ਵੇ ਆ, ਠੰਡ ਤੋਂ ਬਚਣ ਵਾਸਤੇ ਹੀ ਕਰੀ ਜਾਂਦੇ ਪ੍ਰਬੰਧ।
ਮਜ਼ੇ ਠੰਡ ਤੋਂ? <laughs> ਚਲੋ ਨਹੀਂ ਨਹੀਂ, ਸਾਰਾ ਕੁਝ ਜ਼ਰੂਰੀ ਹੈ ਕਿ ਨਹੀਂ? ਨਹੀਂ ਨਹੀਂ, ਸੋਹਣਾ ਲੱਗਦਾ ਬੈਠਾ ਵੀ ਆ ਸੜਕ ਤੇ ਵੀ ਕੋਈ ਆਉਂਦਾ, ਕੋਈ ਸੌ ਪਿੰਡ ਦੇ, ਹੁਣ ਤਾਂ ਇੱਥੇ ਲੰਘਦੇ ਹੀ ਬਹੁਤ ਆ, ਚੱਲ ਇੰਨੇ ਨਾਲ ਵੇਖਦਾ ਬੰਦਾ ਹਨਾ।
ਹਾਂ ਹਾਂ, ਉਹ ਬਈ ਬੈਠਣ ਉੱਠਣ ਨੂੰ ਵਧੀਆ ਚੀਜ਼ ਬਣੀ ਹੋਈ ਆ।
ਹਾਂ, ਸੋਹਣਾ ਬਣ ਗਿਆ ਜੁਗਾੜ।
ਹੁਣ ਕਈ ਬੰਦੇ ਉਹ ਕਹੀ ਜਾਂਦੇ ਖਣੀ ਨਸ਼ਾ ਪੀਣ ਨੂੰ ਹੀ ਬਣਾਈ ਜਾਂਦੇ।
ਨਹੀਂ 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 ਨਹੀਂ, ਸਾਰੀ ਗੱਲ ਉਹ ਨਹੀਂ ਹੁੰਦੀ ਵੀ ਨਸ਼ਾ ਪੀਣ ਨੂੰ ਹੋਰ ਬੜੀਆਂ ਥਾਵਾਂ ਬਣੀਆਂ ਕਿ ਨਹੀਂ, ਕਿਤੇ ਵੀ ਬੰਦਾ ਬਹਿ ਕੇ ਪੀ ਸਕਦਾ।
ਹਾਂ, ਨਸ਼ਾ ਨਸ਼ਾ ਪੀਣ ਨੂੰ ਤਾਂ ਬਾਈ ਖਾਸਾ ਬੋਤਲ ਢਾਈ ਸੌ ਦੀ ਲੈ ਕੇ ਗੱਟ ਗੱਟ ਕਰਕੇ ਪੀ ਲਾ ਤੇ ਜਿਹੜੀ ਨਾਲੀ 'ਚ ਮਰਜ਼ੀ ਪਿਆ ਰਹੇ, ਉਹਨੂੰ ਬੈਠਣ ਦੀ ਜਗ੍ਹਾ ਦੀ ਲੋੜ ਹੁੰਦੀ ਆ।
ਹਾਂ ਹਾਂ, ਜਿੱਥੇ ਮਰ ਹਾਂ, ਸਹੀ ਗੱਲ, ਸਹੀ ਗੱਲ ਆ। ਇਹ ਇੱਕ ਇੰਜੋਇਮੈਂਟ ਆ। ਜੇ ਇੱਥੇ ਆਪਾਂ ਰੋਟੀ ਲੈ ਕੇ ਆਉਂਦੇ, ਇੱਥੇ ਡਬਲ ਹੋਰ ਸਵਾਦ ਆਉਣੀ ਹੈ ਨਾ।
ਹਾਂ ਹਾਂ, ਬੈਠਾਂਗੇ। ਹਾਂ ਹਾਂ,
ਇਹ ਬੈਠਾ ਚਾਹ ਪਾ, ਹੁਣ ਮੈਂ ਆ ਗਿਆ ਇੱਥੋਂ ਲੰਘਿਆ ਆਉਂਦਾ ਬੰਦਾ ਆ ਜਾਂਦਾ ਹਨਾ, ਮਿਲ ਵਰਤਨ ਬੰਦਾ ਠੰਡਾ ਤੱਤਾ ਹੀ ਪੀ ਸਕਦਾ, ਜ਼ਰੂਰੀ ਥੋੜੀ ਆ।
ਆ ਜਾਂਦਾ। ਹਾਂ, ਰੋਟੀ ਆਪਣੇ ਬੰਦੇ ਝੋਨਾ ਲਾਉਣ ਆਉਣਗੇ
ਜ਼ਰੂਰੀ ਥੋੜਾ ਇੱਥੇ ਵੀ ਕੋਈ ਗਲਤ ਕੰਮ ਆ।
ਹਾਂ ਹਾਂ, ਬੈਠ ਕੇ ਰੋਟੀ ਖਾਣਗੇ, ਚਾਹ ਪਾਣੀ ਪੀਣਗੇ, ਜ਼ਰੂਰੀ ਨਹੀਂ ਹਰ ਚੀਜ਼ ਨਸ਼ਾ ਹੁੰਦਾ ਜਾਂ ਪੈਗ ਲਾਉਣੇ।
ਆਪਣੇ ਭਰਾ, ਉਹ ਬੈਠ ਕੇ ਤੇ ਰੋਟੀ ਖਾਣਗੇ। ਹਾਂ ਹਾਂ ਹਾਂ, ਉਹ ਵੀ ਕਰਨਾ ਹੁੰਦਾ।
ਚਲੋ ਉਹ ਵੀ ਲਾਉਣ ਵਾਲਾ ਸਮਾਂ ਹੁੰਦਾ, ਪੈਗ ਸਾਰੀ ਦੁਨੀਆ ਲਾਉਂਦੀ ਆ, ਉਹ ਵੀ ਇੱਕ ਟਾਈਮ ਹੁੰਦਾ, ਉਹ ਫਨ ਸ਼ਨ ਵੀ ਜ਼ਿੰਦਗੀ 'ਚ ਜ਼ਰੂਰੀ ਆ, ਪਰ ਉਹਨਾਂ ਉਹਨਾਂ ਵਧੀਆ ਆਪਦਾ ਇੰਜੋਇਮੈਂਟ ਕਰੋ।
ਹਾਂ ਹਾਂ ਹਾਂ
ਜ਼ਿੰਦਗੀ ਇੱਕ ਵਾਰੀ ਮਿਲੀ, ਵਾਰ-ਵਾਰ ਨਹੀਂ ਮਿਲਣੀ, ਕਿ ਨਹੀਂ ਸੰਧੂ ਸਾਹਿਬ?
ਜੀ ਸਰ।
ਬਾਕੀ ਬਈ ਆਪਾਂ ਤਾਂ ਘੈਂਟ ਆਪਣੇ ਯਾਰ ਆਪਣੇ ਨਾਲ ਖੜਦੇ ਆ, ਤੇ ਬਾਕੀ ਚਲੋ ਹੁਣ ਚੱਲਦੇ ਆ ਤੇ ਫੇਰ ਕਿਸੇ ਦਿਨ ਐਨ ਪੂਰਾ ਤੁਹਾਨੂੰ ਦਿਖਾਵਾਂਗੇ ਵਿਊ, ਠੀਕ ਹੈ ਕਿ ਨਹੀਂ?
ਹਾਂ।
ਸਫਾਈ ਸਫੂਈ ਕਰ ਲਈਏ। ਲਓ ਭਾਈ, ਮੋਟਰ ਤੋਂ ਸਿੱਧਾ ਖੇਤ। ਮੈਂ ਕਿਹਾ ਵੀ ਗੇੜਾ ਮਾਰ ਦਈਏ, ਕਿਉਂਕਿ ਮੈਂ ਕੋਈ ਵੀ ਦਿਨ ਗੇੜਾ ਮਾਰੇ ਤੋਂ ਬਿਨਾਂ ਨਹੀਂ ਛੱਡਦਾ, ਗੇੜਾ ਖੇਤ ਮਾਰਨਾ ਜ਼ਰੂਰੀ ਹੈ। ਤੇ ਟਾਈਮ ਵੀ ਪੰਜ ਵੱਜ ਗਿਆ ਤੇ ਗੁਰੂ ਘਰ ਵੀ ਜਾਣਾ, ਤੇ ਧੁੰਦ ਜੀ ਫੇਰ ਲਹਿੰਦੀ ਜਾਂਦੀ ਆ। ਪਹਿਲਾਂ ਥੋੜ੍ਹਾ ਜਿਹਾ ਲੱਗਦਾ ਵੀ ਜਿਵੇਂ ਧੁੱਪ ਜੀ ਨਿਕਲ ਆਊਗੀ, ਪਰ ਹੁਣ ਫੇਰ ਉਵੇਂ ਹੀ, ਕਿਉਂਕਿ ਸ਼ਾਮ ਹੋ ਗਈ ਨਾ। ਬਾਕੀ ਸ਼ਾਮ ਦਾ ਵਿਊ ਚੈੱਕ ਕਰ ਲਓ ਤੇ ਬਾਕੀ ਕਮੈਂਟ ਜ਼ਰੂਰ ਕਰਿਆ ਜੋ ਵੀ ਕਿਵੇਂ ਲੱਗਾ। ਇੱਕ ਵਾਰੀ ਮੈਂ ਤੁਹਾਨੂੰ ਘੁਮਾ ਕੇ ਦਿਖਾ ਦਿੰਦਾ ਵਿਊ ਸਾਰਾ। ਬਾਕੀ ਇਹਦੇ ਬਾਰੇ ਹਲੇ ਨੌਲੇਜ ਥੋੜ੍ਹੀ ਜਿਹੀ ਘੱਟ ਆ, ਹੌਲੀ ਹੌਲੀ ਸੈੱਟ ਆ ਜਾਊਗਾ ਕੰਮ, ਹਿਸਾਬ ਜਿਹਾ ਆ ਜਾਂਦਾ ਨਾ ਕਿਸੇ ਚੀਜ਼ ਦਾ। ਅੱਜ ਇਹਦਾ ਸਟੈਂਡ ਵੀ ਬਾਏ ਕੀਤਾ, ਉਹ ਹੁਣ ਤਾਂ ਦਿਸਣਾ ਨਹੀਂ ਹੈਗਾ, ਫਿਰ ਦਿਖਾ ਦਾਂਗੇ ਅਗਲੇ ਵਲੌਗ 'ਚ।
ਬਾਕੀ ਓਕੇ ਦੀ ਰਿਪੋਰਟ ਆ ਤੇ ਗਡਾਈ ਮੇਰੇ ਤੋਂ ਫੇਰ ਨਹੀਂ ਹੋਈ ਅਜੇ, ਲਸਣ ਲਸਣ ਸਾਰਾ ਕੁਝ ਗਡਾਈ ਕਰਨ ਵਾਲਾ ਪਿਆ। ਇੱਧਰ ਵੀ ਮੇਰਾ ਇਰਾਦਾ ਸੀ, ਇਹ ਹੁਣ ਮੇਰਾ ਗੰਢੇ ਲਾਉਣੇ ਸੀ ਵੈਸੇ, ਇਹ ਪਲਾਟ ਐਂ ਪਿਆ, ਇਹ ਮੂਲੀਆਂ ਸੀਗੀਆਂ ਇਹ 'ਚ। ਉਦੋਂ ਬਾਅਦ ਕਿਉਂਕਿ ਗਿੱਲਾ ਜ਼ਿਆਦਾ ਸੀ, ਵੱਤਰ ਨਹੀਂ ਆਇਆ, ਤੇ ਹੁਣ ਆਹ ਬੂਟੀ ਹੋ ਗਈ ਹੈ, ਬੂਟੀ ਪੱਟ ਕੇ ਪਰਲੇ ਪਾਸੇ ਗਾਜਰਾਂ ਦੀਆਂ ਲਾਈਨਾਂ ਲੱਗੀਆਂ। ਇਹਦੇ 'ਚ ਮੇਰਾ ਇਰਾਦਾ ਹੈ ਵੀ ਫਿਰ ਤੋਂ ਦੁਬਾਰਾ ਮੂਲੀ ਹੀ ਕਾਸ਼ਤ ਕਰ ਦਈਏ, ਤੇ ਕਿਉਂਕਿ ਹੁਣ ਮੂਲੀ ਖਤਮ ਹੋਈ ਪਈ ਆ, ਤੇ ਨਹੀਂ ਤਾਂ ਭਿੰਡੀ ਤੇ ਮੂਲੀ ਲਾਵਾਂਗੇ, ਹੋਰ ਨਹੀਂ ਕੁਛ ਆਪਾਂ ਲਾਉਣਾ ਹੁਣ। ਸਿਆਲ ਵਾਲਾ ਨਹੀਂ ਲਾਉਣਾ, ਗਰਮੀ ਵਾਲੀ ਆਈਟਮ ਲਾਉਂਦੇ ਆ। ਤੇ ਹਵਾ ਵੀ ਚੱਲ ਪਈ ਆ, ਤੇ ਹੁਣ ਚੱਲਦੇ ਆ ਫਿਰ ਆਪਾਂ ਘਰਾਂ ਨੂੰ, ਤੇ ਇੱਕ ਵਾਰੀ ਮੋਟਰ ਦਾ ਵਿਊ ਜਿਹਾ ਚੈੱਕ ਕਰਾ ਦਿਆਂ, ਕਿਉਂਕਿ ਇਹਦੇ ਨਾਲ ਘੈਂਟ ਵਿਊ ਆਉਂਦਾ। ਦੇਖੋ ਵੈਸੇ ਮੈਨੂੰ ਮੋਬਾਈਲ ਨਾਲ ਈਜ਼ੀ ਹੈ, ਪਰ ਹੌਲੀ ਹੌਲੀ ਇਹ 'ਤੇ ਵੀ ਕੰਮ ਓਕੇ ਹੋ ਜਾਊਗਾ। ਤੇ ਬਾਕੀ ਬਸ ਆਪਾਂ ਗੇੜਾ ਹੀ ਲਾਉਣਾ ਸੀ ਇੱਕ ਰਾਊਂਡ। ਠੰਡ ਬਹੁਤ ਆ ਤੇ ਬਿਮਾਰ ਜਿਹਾ ਅੱਗੇ ਹੋਇਆ ਪਿਆ, ਤੇ ਗੁਰਦੁਆਰੇ ਜਾਣ ਦਾ ਵੀ ਕੰਮ ਟਾਈਮ ਹੋਇਆ ਪਿਆ ਗੁਰਦੁਆਰੇ ਜਾਣ ਦਾ ਵੀ। ਚਲੋ ਬਈ ਚੱਲੀਏ। ਤੇ ਬਾਕੀ ਹੁਣ ਵਾਲਾ ਵਲੌਗ ਮੈਂ ਇੱਥੇ ਹੀ ਬੰਦ ਕਰਦਾ, ਕਿਉਂਕਿ ਹੁਣ ਤੋਂ ਬਾਅਦ ਟਾਈਮ ਨਹੀਂ ਲੱਗਣਾ, ਤੇ ਆਹ ਵਲੌਗ ਇੱਥੇ ਐਂਡ ਕਰਦੇ ਹਾਂ। ਤੇ ਜੇ ਵਧੀਆ ਲੱਗਿਆ ਲਾਈਕ ਸ਼ੇਅਰ ਕਮੈਂਟ ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਆ ਜੋ। ਤੇ ਮਿਲਦੇ ਹਾਂ ਬਈ ਤੁਹਾਨੂੰ ਨਵੀਆਂ ਘੈਂਟ ਘੈਂਟ ਵੀਡੀਓਜ਼ 'ਚ। ਤੇ ਜਿਉਂਦੇ ਵਸਦੇ ਰਹੋ, ਬਸ ਖੁਸ਼ ਰਹੋ, ਆਬਾਦ ਰਹੋ ਤੇ ਨਜ਼ਾਰੇ ਲਓ ਜ਼ਿੰਦਗੀ ਦੇ। ਜ਼ਿੰਦਗੀ ਇੱਕ ਵਾਰ ਮਿਲੀ ਹੈ, ਉਹ ਵਾਰ-ਵਾਰ ਨਹੀਂ ਮਿਲਣੀ। ਦਿਲ ਦੁਖੀ ਨਹੀਂ ਕਰਨਾ ਕਿਸੇ ਦਾ ਤੇ ਜ਼ਿੰਦਗੀ ਇੰਜੋਏ ਕਰਨੀ ਹੈ। ਬਾਕੀ ਸਾਰਿਆਂ ਨੂੰ ਲਵ you ਹੈ, ਬਾਏ ਬਾਏ।